ਲੋ ਵੀ ਦੋਸਤੋ, ਬੜੇ ਲੰਬੇ ਜੱਦੋ ਜਹਿਦ ਦੇ ਬਾਅਦ ਕੱਲ੍ਹ ਰਾਤ ਸਾਡੇ ਫਾਰਮ ਦੇ ਵਿੱਚ ਸੱਤ ਵਰਾਇਟੀਆਂ ਜਿਹੜੀਆਂ ਸੀ ਵੀਅਤਨਾਮ ਅਤੇ ਹੋਰ ਦੇਸ਼ਾਂ ਤੋਂ ਮੰਗਵਾਈਆਂ ਸਨ ਅਤੇ ਉਹਨਾਂ ਦੀ ਡਿਲੀਵਰੀ ਸਾਨੂੰ ਕੱਲ੍ਹ ਹੋ ਚੁੱਕੀ ਹੈ। ਅਤੇ ਅਸੀਂ ਇੱਕ ਵਾਰੀ ਇਹਨਾਂ ਬਾਰੇ ਵਿਸਤਾਰਪੂਰਵਕ ਦੱਸ ਦਈਏ ਕਿ ਆਪਾਂ ਜਿਹੜੀ ਵੈਰੀਗੇਟਡ ਵਰਾਇਟੀ ਮੰਗਵਾਈ ਸੀਗੀ, ਇੱਕ ਗਰੀਨ ਵਰੈ ਵੈਰੀਗੇਟਡ ਸੀਗੀ ਸਾਡੇ ਤੋਂ ਔਰ ਇੱਕ ਗੋਲਡਨ ਵੈਰੀਗੇਟਡ। ਇਹਨਾਂ ਦਾ ਫਰੂਟ ਫਰੂਟ ਪੀਲਾ ਹੁੰਦਾ ਹੈ ਔਰ ਥੋੜ੍ਹਾ ਕਰੀਮ ਕਲਰ ਦੇ ਵਿੱਚ ਹੁੰਦਾ ਹੈ। ਜਿਹੜਾ ਇਹਦਾ ਬ੍ਰਿਕਸ ਲੈਵਲ ਹੈ, ਉਹ ਬਹੁਤ ਹੀ ਵਧੀਆ ਹੈਗਾ ਔਰ ਜਿਹੜਾ ਪਲਾਂਟ ਹੈਗਾ ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ ਹੈਗਾ। ਦੂਸਰੀ ਵਰਾਇਟੀ ਹੈਗੀ ਹੈ ਜੀ ਐਲ ਡੀ ਫਾਈਵ ਅਤੇ ਇਹਦਾ ਸਵੀਟਨੈਸ ਵੀ ਸਭ ਤੋਂ ਜ਼ਿਆਦਾ ਹੈਗਾ, ਵੀਹ ਤੋਂ ਤੇਈ ਬ੍ਰਿਕਸ ਲੈਵਲ ਹੈਗਾ ਅਤੇ ਸਾਈਜ਼ ਵੀ ਵੱਡਾ ਹੁੰਦਾ ਹੈਗਾ। ਅਤੇ ਜਿਸ ਤਰ੍ਹਾਂ ਕਿ ਫੋਟੋਆਂ 'ਚ ਤੁਹਾਨੂੰ ਦਿਖਾ ਰਹੇ, ਐਗਜ਼ਾਮਪਲ ਵਾਸਤੇ ਫੋਟੋ ਲਗਾਈਆਂ ਹੈਗੀਆਂ। ਅਤੇ ਫਿਰ ਐਚ ਵਨ ਵਾਈਟ ਹੈਗਾ, ਇਹ ਜਿਹੜਾ ਵੀਅਤਨਾਮ ਤੋਂ ਵਾਈਟ ਕਲਰ ਦਾ ਫਰੂਟ ਆਉਂਦਾ ਹੈਗਾ, ਜਿਹੜਾ ਸਾਈਜ਼ 'ਚ ਬਹੁਤ ਮੋਟਾ ਹੁੰਦਾ, ਇਹ ਉਹੀ ਹੈ। ਐਚ ਵਨ ਕਮਰਸ਼ੀਅਲ ਵਰਾਇਟੀ ਹੈਗੀ, ਇਹਦਾ ਬ੍ਰਿਕਸ ਲੈਵਲ we, but ਜਿਹੜਾ ਵੀਅਤਨਾਮ ਤੋਂ ਆਉਂਦਾ ਉਹਦਾ ਮਿਠਾਸ ਉਨੀ ਹੁੰਦੀ ਨਹੀਂ ਉਹ, ਪਰ ਇੰਡੀਅਨ ਕਲਾਈਮੇਟ ਦੇ ਵਿੱਚ ਇਹਦੀ ਜਿਹੜੀ ਮਿਠਾਸ ਆ ਬਹੁਤ ਵਧੀਆ ਰਿਸਪੋਂਸ ਦੇ ਰਹੀ ਹੈ। ਇਹ ਮਾਈ ਬਾਓ, ਇਹ ਵਰਾਇਟੀ ਵੀ ਬਹੁਤ ਵਧੀਆ ਹੈਗਾ ਜੀ ਅਤੇ ਇਹਦਾ ਵੀ ਮਿਠਾਸ ਲੈਵਲ ਅਠਾਰਾਂ ਤੋਂ ਲੈ ਕੇ ਬਾਈ ਤੱਕ ਹੈਗਾ। ਅਤੇ ਇਹ ਵੀ ਫਰੂਟ ਰੈੱਡ ਔਰ ਵਾਈਟ ਦੋਨਾਂ ਦੇ ਵਿੱਚ ਹੀ ਆਉਂਦਾ ਹੈਗਾ, ਅਸੀਂ ਬਟ ਰੈੱਡ ਵਾਲੀ ਮੰਗਾਈ ਹੈਗੀ ਆ। ਅਤੇ ਇਹ ਪਲੋਰਾ ਜੀ, ਮਤਲਬ ਅੱਜ ਤੱਕ ਦੀ ਸਭ ਤੋਂ ਇਹ ਮਿੱਠੀ ਵਰਾਇਟੀ ਹੈਗੀ ਆ ਅਤੇ ਫਰੂਟ ਵੀ ਇਹਨੂੰ ਬਹੁਤ ਵਧੀਆ ਲੱਗਦਾ ਹੈਗਾ ਅਤੇ ਮਿਠਾਸ ਇਹਦੀ ਸਭ ਤੋਂ ਜ਼ਿਆਦਾ ਅੱਜ ਤੱਕ ਦੇ ਹਾਲੇ ਡਰੈਗਨ ਫਰੂਟਾਂ ਦੇ ਵਿੱਚੋਂ। ਇਹ ਹੈਗਾ ਜੀ ਹਨੀ ਤਾਈਵਾਨ ਅਤੇ ਇਹ ਵੀ ਇਸ ਤਰ੍ਹਾਂ ਦਾ ਹੁੰਦਾ, ਵਾਈਟ ਔਰ ਰੈੱਡ ਦੋਨੇ ਕੰਪੀਜੀਸ਼ਨ ਕੰਬੀਨੇਸ਼ਨ ਦੇ ਵਿੱਚ ਆਉਂਦਾ ਹੈਗਾ। ਇਹਦਾ ਵੀ ਬ੍ਰਿਕਸ ਲੈਵਲ ਉੱਨੀ ਤੋਂ ਲੈ ਕੇ ਬਾਈ ਤੱਕ ਹੁੰਦਾ ਹੈ। ਫਿਰ ਡੀ ਕੇ ਸਿਕਸਟੀਨ, ਅਤੇ ਇਹ ਥੋੜ੍ਹਾ ਜਿਹਾ ਪਲੋਰਾ ਦੇ ਨਾਲ ਮਿਲਦਾ ਜੁਲਦਾ ਹੁੰਦਾ, ਪਰ ਬ੍ਰਿਕਸ ਲੈਵਲ ਔਰ ਫਰੂਟ ਦੇਖੋ ਇਸ ਤਰ੍ਹਾਂ ਦਾ ਹੁੰਦਾ ਹੈ।
ਅਤੇ ਇਹ ਹੈ ਜੀ ਇਹਨਾਂ ਦੇ ਜਿਹੜੇ ਫਲੋਰਾ ਦਾ, ਐਲ ਡੀ ਫਾਈਵ ਦਾ, ਹਨੀ ਤਾਈਵਾਨ ਦਾ, ਮਾਈ ਮਾਈਬੀਆ ਦਾ, D K sixteen H one ਔਰ ਵੈਰੀਗੇਟਡ, ਇਹਨਾਂ ਦਾ ਬ੍ਰਿਕਸ ਲੈਵਲ ਇੱਥੇ ਦੱਸਿਆ ਗਿਆ ਹੈ ਸਾਰਿਆਂ ਦਾ। ਅਤੇ ਸਾਡੀ ਜੀ ਕੋਸ਼ਿਸ਼ ਹੈਗੀ ਹੈ ਜੀ ਕਿ ਅਸੀਂ ਵਧੀਆ ਫਰੂਟ, ਕੈਮੀਕਲ ਫਰੀ ਔਰ ਵਧੀਆ ਕੁਆਲਿਟੀ ਦੇ ਔਰ ਆਪਣੇ ਇੰਡੀਅਨ ਕਲਾਈਮੇਟ ਦੇ ਹਿਸਾਬ ਨਾਲ ਅਸੀਂ ਇਹਨਾਂ ਨੂੰ ਉਗਾ ਸਕੀਏ। ਅਤੇ ਧੰਨਵਾਦ ਜੀ। ਇਹੀ ਇਨਫੋਰਮੇਸ਼ਨ ਸੀਗੀ ਜੀ ਸਾਡੇ Saini Dragon Fruit Farm ਦੇ ਵਿੱਚ ਲਈ। ਅਤੇ ਜੇ ਕਿਸੇ ਨੂੰ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਜਾਂ ਪਲਾਂਟ ਦੀ ਰਿਕੁਆਇਰਮੈਂਟ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ ਜੀ। ਧੰਨਵਾਦ।